ਵੇਖਿਓ ਭਾਜੀ, ਇਹ ਗੋਲੀ ਮਾਰੂਗੀ। ਗੋਲੀ ਸਿਮ ਕਿੱਦਾਂ ਕਿੱਦਾਂ ਮਾਰੀ ਦੀ ਗੋਲੀ? ਦੱਸ ਦਸ ਗੋਲੀ ਮਾਰੀ, ਇੱਕ ਹੋਰ ਮਾਰ ਦੇ। ਹੁਣ ਬੰਦਾ ਭਜਾ ਕੇ ਦੱਸ, ਭਜਾਈ ਦਾ ਕਿੱਦਾਂ ਭਜਾ? ਨਾਲ ਦੂਜਾ ਸੋਚਣਾ ਆਪਾਂ। ਹਾਂ, ਭਜਾ। ਸਾਰਾ ਕੁਝ ਸਿੱਖ ਲਿਆ ਸਿੰਮੇ ਨੇ। ਹੁਣ ਮੋੜ ਪਿੱਛੇ ਨੂੰ ਮੋੜ, ਬੈਕ ਕਰ, ਬੈਕ ਕਰ, ਬੈਕ ਕਰ, ਬੰਦਾ ਬੈਕ, ਬੰਦਾ ਬੈਕ ਕਰ। ਹੁਣ ਗੋਲੀ ਮਾਰ ਦੇ। ਰੁਕ ਜਾ, ਰੁਕ ਜਾ, ਰੁਕ ਜਾ।
ਰੁਕ ਜਾ।
ਇਹ ਇਹ ਰੁਕ ਜਾ ਨਾ। ਬੰਦਾ ਤੈਨੂੰ ਮਾਰ ਦੇਣਾ ਈ, ਬੰਦੇ ਨੇ ਤੈਨੂੰ ਮਾਰ ਦੇਣਾ ਈ, ਗੋਲੀ ਮਾਰੂਗਾ ਬੰਦਾ ਤੇਰੇ। ਰੁਕ ਜਾ, ਤੇ ਬੰਦਾ ਨਿਸ਼ਾਨਾ ਲੱਗਦਾ। ਇਹ ਲੱਗੀ ਗੇਮ ਕਿੱਦਾਂ ਨਹੀਂ ਗੇਮ?
ਬਹੁਤ ਸੋਹਣੀ,
ਕਿੱਦਾਂ ਨਹੀਂ?
ਬਹੁਤ ਸੋਹਣੀ।
ਕਿੱਦਾਂ ਗੋਲੀਆਂ ਵੱਜਦੀਆਂ ਸੀ ਮੂੰਹ ਵਿੱਚ? ਕਿੱਦਾਂ ਇਹੋ ਖੇਡਿਆ ਕਰਨੀ ਹੁਣ? ਹੁਣ ਨੀ ਸਪਾਈਡਰਮੈਨ ਖੇਡਿਆ ਕਰਨੀ।
ਸਾਰਿਆਂ ਸਾਰੀ ਗੇਮ ਖੇਡੀਆਂ ਕਰਨੀਆਂ।
ਕਿਹੜੀ ਕਿਹੜੀ ਹੁਣ ਨਾਂ ਲੈ ਕੇ ਦੱਸ ਦੇ ਇੱਕ ਵਾਰੀ।
ਮੈਨੂੰ ਸਾਰੀ ਸਾਰ ਪਰ ਬਹੁਤ ਮੁਸ਼ਕਿਲ ਹੁੰਦਾ ਹੈ ਨਾ, ਬਹੁਤ ਚਿਰ ਲੱਗਦਾ ਗੇਮ ਖੇਡਣ ਨੂੰ।
ਕਿੰਨਾ ਚਿਰ ਲੱਗ ਜਾਂਦਾ ਵਾ? ਗੋਲੀਆਂ ਬਸ ਕਰ, ਉਹਦੇ ਦੋ ਮਿੰਟ ਸਾਹ ਲਾ।
ਦੋ, ਦੋ ਮਿੰਟ ਲੱਗ ਜਾਂਦੇ, ਦੋ ਮਿੰਟ।
ਪੂਰੇ ਦੋ ਮਿੰਟ ਲੱਗ ਜਾਂਦੇ ਆ ਖੇਡਣ ਲਈ।
ਹਾਂ,
ਬੰਦੇ ਨੂੰ ਬੰਦੇ ਪੈ ਗਏ ਹੁਣ।
ਕੋਈ ਗੱਲ ਨਹੀਂ, ਬੰਦੇ ਪੈ ਜਾਂਦੇ ਆ, ਪਰ ਕੋਈ ਗੱਲ ਨਹੀਂ, ਦੂਰ ਕ- ਗੋਲੀ ਮਾਰਨਾ।
ਡਰੀਦਾ ਨਹੀਂ ਗਿਆ। ਤੇਰੀਆਂ ਗੋਲਾਂ ਚੌ ਚੌਦਾਂ ਰਹਿ ਗਈਆਂ ਤੇਰੀਆਂ ਗੋਲੀਆਂ। ਬਸ ਕਰ, ਰੋਕਦੇ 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 ਹੱਥ ਨੂੰ, ਬਸ ਕਰ।
ਰੁਕ ਜਾ।
ਕੀ ਰੁਕਣਾ ਈ? ਕੀ ਕਰਨਾ ਰੁਕ ਕੇ?
ਆ ਕੀ ਕਰਾਈ?
ਇਹ ਆਹੋ ਹੋਈ ਤੇ ਕੁਛ ਨਹੀਂ ਜਾਂਦਾ ਤੈਨੂੰ, ਤੈਨੂੰ ਪਤਾ ਹੀ ਨਹੀਂ ਲੱਗਣ ਦਿਆ।
chachoo, ਤੈਨੂੰ ਤੈਨੂੰ ਗੇਮ ਖੇਡਣੀ ਜਾਂ ਤੈਨੂੰ ਗੇਮ ਜਿ- ਜਿੱਤਣ ਦੀ ਜਾਚ ਸਿੱਖਣੀ ਆ ਤੇ ਮੈਂ ਤੈਨੂੰ ਸਿਖਾ ਦਿੰਨਾ।
ਹਾਂ,
ਤੈਨੂੰ ਤੂੰ ਉਧਰ ਵੇਖੀ ਜਾ ਤੇ ਫਿਰ ਤੈ- ਤੈਨੂੰ ਤੈਨੂੰ ਮੈਂ ਗੇਮ ਸਿਖਾਵਾਂ। ਬਹੁਤ ਵਧੀਆ ਗੇਮ ਹੁੰਦੀ ਆ।
ਕਿੱਦਾਂ ਖੇਡੀ ਦੀ ਹੈ?
ਰੁਕ ਜਾ, ਮੈਂ ਤੈਨੂੰ ਹੁਣੇ ਸਿਖਾਉਣਾ। ਤੂੰ ਮੇਰੇ ਮੇਰੇ ਵੱਲ ਵੇਖ, ਹੋਰ ਮੈਂ ਐ- ਮੇਰੀ ਉਂਗਲੀ 'ਚ ਵੀ ਵੇਖ, ਹੋਰ ਨਾ ਉਧਰ ਵੀ ਵੇਖ। ਜਿੱਤ ਰੁਕ ਜਾ।
ਮੈਨੂੰ ਦੱਸ ਪਹਿਲਾਂ ਕਿ ਭੱਜੀ ਦਾ ਕਿੱਦਾਂ ਵਾ?
ਭੱਜਦਾ ਕਿੱਦਾਂ ਹੈ?
ਨਾਲ ਨਾਲ ਬੋਲ ਵੀ ਨਾ, ਦੱਸ ਕਿੱਦਾਂ ਕਿੱਦਾਂ ਭੱਜੀ ਦਾ ਵਾ।
ਬੋਲਿਆ ਤੇ ਜਾਂਦਾ ਨਹੀਂ ਆ।
ਬੋਲਿਆ ਕਿਉਂ ਨਹੀਂ ਜਾਂਦਾ ਤੇਰੇ ਤੋਂ?
ਮੈਂ ਤਾਂ ਨਹੀਂ ਬੋਲਿਆ। ਜਦੋਂ ਜਦੋਂ ਛੱਡ ਨਾ ਮੈਂ ਲੱਤਾਂ ਨਹੀਂ ਹਿਲਦੀਆਂ, ਫਿਰ ਜੇ ਇੰਜ ਗੋਲੀ ਮਾਰੀ ਆ ਤੇ ਫਿਰ ਹੌਲੀ ਹੌਲੀ ਫਿਰ ਤੇ ਹੌਲੀ ਹੌਲੀ ਤੁਰ ਜਾਂਦੇ, ਫਿਰ ਨਾ ਲੱਤ ਹਲਕਦੀ ਆ, ਫਿਰ ਸਿੱਖ ਵੀ ਜਾਂਦਾ ਬੰਦਾ।
ਲੱਤਾਂ ਵਾਲਾ। ਕਹੀ ਕੀ ਜਾਂਦੀ, ਮੈਨੂੰ ਤਾਂ ਤੇਰੀ ਸਮਝ ਨਹੀਂ ਲੱਗਣ ਦੀ। ਕਹੀ ਕੀ ਜਾਂਦੀ ਹੈ? ਕੀ ਕਹੀ ਜਾਂਦੀ ਹੈ?
ਕੋਈ ਕੋਈ ਜਾਂਦਾ।
ਪਤਾ ਤੇਰਾ ਲੱਗਦਾ ਨਹੀਂ ਮੈਨੂੰ। ਤੈਨੂੰ ਖੁਦ ਜਾਚ ਨਹੀਂ ਹੈਗੀ ਤੇ ਮੈਨੂੰ ਕੀ ਸਿਖਾਉਣੀ ਤੂੰ ਜਾਚ ਖੇਡਣ ਦੀ? ਤੈਨੂੰ ਹੈਗੀ ਜਾਚ? ਹੈਗੀ ਜਾਚ? ਓ ਓ Sima, ਨਹੀਂ ਨਹੀਂ ਜਾਚ ਹੈਗੀ, ਐਵੇਂ ਖੇਡਦੀ ਹੈ। ਨਹੀਂ ਬਸ ਕਰ।
ਗੋਲੀਆਂ ਮਾਰ ਜਾਣਾ।
ਕੀ ਕਿ ਗੋਲੀਆਂ ਮਾਰ ਕੇ ਕਰੇਂਗੀ? ਬੰਦੇ ਕਿਹੜੇ ਗੋਲੀ ਮਾਰ। ਆ ਕਿਹਦਾ ਬੰਦਾ ਵਾ?
ਮੇਰਾ ਬੰਦਾ ਹੋਰ ਕਿਹਦਾ ਬੰਦਾ ਹੈ?
ਮੈਨੂੰ ਮੇਰਾ ਬੰਦਾ,
ਮੇਰਾ ਬੰਦਾ।
ਮੇਰਾ ਬੰਦਾ
ਤਾਂ ਫਿਰ ਲੱਤ ਮਾਰੀ, ਲੱਤ ਮਾਰੀ ਮੈਨੂੰ।
ਕਿੱਦਾਂ ਮਾਰੇਂਗੀ?
ਮੈਂ ਤੈਨੂੰ ਲੱਤ ਮਾਰੂ।
ਵੇਖ ਕਿੱਡਾ ਗੁੱਸਾ ਤੇਰੇ 'ਚ। ਖੇਡਣ ਦੀ ਤੈਨੂੰ ਜਾਚ ਨਹੀਂ ਆ। ਪੰਦਰਾਂ ਡਾਲਰ ਤੂੰ ਮੈਨੂੰ ਪਵਾਤੇ ਆ। ਤੈਨੂੰ ਜਾਚ ਹੈ? ਤੇ ਘੋੜੇ ਤੇ ਚੜ ਕੇ ਘੋੜਾ ਲਿਆ ਤੇ ਚੜ ਕੇ ਹੁਣ ਉੱਪਰ ਚੜ
ਘੋੜਾ ਕਿੱਥੇ ਆ? ਮੈਨੂੰ ਤਾਂ ਦਿਖਣ ਹੀ ਨਹੀਂ ਦਿਆ ਕਿਤੇ।
ਤੇ ਸਿੱਧਾ ਕਰਨਾ ਮੂੰਹ ਦਾ।
ਮੈਨੂੰ ਸਿੱਧਾ ਹੀ ਨਹੀਂ ਕਰਨਾ ਆਉਂਦਾ।
ਆਸਮਾਨ 'ਚ ਤੈਨੂੰ ਦਿਖ ਜੂਗਾ। ਚੱਲ ਹੁਣ ਵੇਖ ਕਿੱਥੇ ਲਾਗੇ ਛਾਗੇ। ਲੈ ਫੇਰ ਆਸਮਾਨ ਚੱਕ ਕੇ ਲਾ ਲਿਆ, ਇਹਨੂੰ ਕਿਤੇ ਦਿਖ ਜੂਗਾ। ਇਹ ਤੋਂ ਪਤਾ ਲੱਗ ਗਿਆ ਤੈਨੂੰ ਸੱਚੀ ਜਾਚ ਨਹੀਂ ਹੈਗੀ Sima। ਮੰਨ ਲਾ ਗੱਲ, ਤੈਨੂੰ ਨਹੀਂ ਜਾਚ ਹੈਗੀ।
ਰੁਕ ਜਾ, ਮੈਂ ਤੈਨੂੰ ਹੁਣੇ ਹੀ ਜਾ ਸਿਖਾਉਣਾ ਕਿਤੇ।
ਨਹੀਂ, ਮੈਨੂੰ ਜਾਚ ਹੈਗੀ ਆ।
ਰੁਕ ਜਾ। ਇਹ ਸਭ ਕੇ ਕਾ
ਕੀ ਕਰੇਗਾ? ਕੀ ਕਹਿੰਦੀ ਆ? ਤੇਰੀ ਗੱਲ ਵੀ ਨਹੀਂ ਸਮਝ ਲੱਗਦੀ ਮੈਨੂੰ Sima। ਕਹਿ ਕੀ ਜਾਨੀ ਤੂੰ? ਤੈਨੂੰ ਸੱਚੀ ਜਾ ਮੈਂ ਲਾਇਆ ਹਿਸਾਬ ਤੈਨੂੰ।
ਜ਼ਾਤ ਨਹੀਂ ਆ।